ਜਨਰਲ ਕੰਪਲੇਂਟ ਹੈ ਤਕਰੀਬਨ ਸਾਰੇ ਪੰਜਾਬ ਤੋਂ, ਕੁਛ ਹਲਕਿਆਂ ਤੋਂ ਤਾਂ ਬਹੁਤ ਜ਼ਿਆਦਾ, ਪਰ ਇਹ ਜਨਰਲ ਕੰਪਲੇਂਟ ਹੈ ਕਿ ਜਿਹੜੀਆਂ ਵੋਟਰ ਲਿਸਟਾਂ ਸਾਨੂੰ ਮਿਲੀਆਂ ਸੀ ਪੋਲੀਟੀਕਲ ਪਾਰਟੀਆਂ ਨੂੰ, ਅਖੀਰਲੇ ਟਾਈਮ ਦੇ ਉੱਤੇ ਇਹ ਕਮਿਸ਼ਨ ਦੱਸੇ ਕਿ ਕਿਵੇਂ ਹੋਇਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿਤੇ ਪੱਚੀ, ਕਿਤੇ ਪੰਜਾਹ ਔਰ ਕੁਝ ਥਾਵਾਂ ਤੇ ਸੌ ਸੌ, ਡੇਢ ਡੇਢ ਸੌ ਵੀ। ਔਰ ਲੁਧਿਆਣੇ ਦੇ ਵਿੱਚ ਦਾਖਾ ਵਿਧਾਨ ਸਭਾ ਹਲਕੇ ਦੇ ਵਿੱਚ ਪਿੰਡ ਆ ਸਵੱਦੀ ਕਲਾਂ, ਇੱਥੇ ਦੋ ਸੌ ਵੀਹ ਵੋਟਾਂ ਕੱਟੀਆਂ ਗਈਆਂ। ਇੱਕ ਪਿੰਡ ਹੈ ਬੱਦੋਵਾਲ, ਉੱਥੇ ਇੱਕ ਸੌ ਸੱਤਰ ਵੋਟਾਂ ਕੱਟੀਆਂ ਗਈਆਂ। ਜਿਹੜੀ ਪਹਿਲੀ ਲਿਸਟ ਸਾਰੀਆਂ ਪਾਰਟੀਆਂ ਕੋਲੇ ਆ, ਉਹਦੇ ਮੁਤਾਬਕ ਸਭ ਦੀ ਵੋਟ ਆ। ਬੰਦੇ ਉੱਥੇ ਪੋਲਿੰਗ ਬੂਥ ਦੇ ਬਾਹਰ ਖੜੇ ਆ, ਦੋ ਤਿੰਨ ਸੌ ਬੰਦਾ ਵੋਟ ਪਾਉਣ ਵਾਲਾ, ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੀ ਵੋਟ ਹੀ ਹੈ ਨਹੀਂ ਜੀ। ਇਹ ਵੋਟਾਂ ਕਿਵੇਂ ਕਨਸਪੀਰੇਸੀ ਚੱਲੀ, ਕਿਵੇਂ ਸਾਜ਼ਿਸ਼ ਰਚੀ ਗਈ, ਕਿੰਨੇ ਮਾਰਕ ਕਰਕੇ ਦਿੱਤੀਆਂ, ਇਹ ਬੜਾ ਵੱਡਾ ਇੱਕ ਜਿਹੜਾ ਇਨਕੁਆਇਰੀ ਦਾ ਵਿਸ਼ਾ। ਔਰ ਇੱਥੋਂ ਤੱਕ ਹੋ ਗਿਆ, ਜਦੋਂ ਅੰਨ੍ਹੇਵਾਹ ਕੰਮ ਹੁੰਦਾ ਤੇ ਫਿਰ ਇਸੇ ਤਰ੍ਹਾਂ ਹੀ ਹੁੰਦਾ ਕਿ ਦੋ ਉਮੀਦਵਾਰਾਂ ਦੀ ਵੀ ਕਹਿ ਦਿੱਤਾ ਗਿਆ ਕਿ ਤੁਹਾਡੀ ਵੋਟ ਕੱਟੀ ਗਈ। ਔਰ ਜਦੋਂ ਉਹਨਾਂ ਨੇ ਚੈਲੰਜ ਕੀਤਾ ਕਿ ਸਾਡੇ ਫਿਰ ਨੋਮੀਨੇਸ਼ਨ ਕਿੱਦਾਂ ਤੁਸੀਂ ਐਕਸੈਪਟ ਕਰਦੇ, ਫਿਰ ਡਿਪਟੀ ਕਮਿਸ਼ਨਰ ਵੀ ਉੱਥੇ ਜਾਣਾ ਪਿਆ ਤੇ ਫਿਰ ਕਿਸੇ ਤਰੀਕੇ ਕਿਹਾ ਜੀ ਨਹੀਂ ਲੱਭ ਗਈ ਜੀ ਲੱਭ ਗਈ। ਚਾਰ ਚਾਰ ਘੰਟੇ ਉਹਨਾਂ ਦੀ ਇਲੈਕਸ਼ਨ ਵਾਲੇ ਦਿਨ ਜਦੋਂ ਉਹਨਾਂ ਨੇ ਪੂਰਾ ਐਕਟਿਵ ਹੋ ਕੇ ਸਾਰਿਆਂ ਨੂੰ ਜਿਹੜੀ ਹੈ ਆਪਣੇ ਪ੍ਰਬੰਧ ਕਰਨੇ ਹੁੰਦੇ ਆ ਪੋਲਿੰਗ ਦੇ, ਉਹਨਾਂ ਦਾ ਟਾਈਮ ਖਰਾਬ ਕੀਤਾ ਗਿਆ। ਚਾਰ ਚਾਰ ਘੰਟੇ ਬਾਅਦ ਉਹਨਾਂ ਦੀ ਜਿਹੜੀ ਹੈ ਵੋਟ ਪਾਈ ਗਈ। ਇਹ ਇਕੱਲਾ ਇੱਥੇ ਨਹੀਂ ਹੋਇਆ, ਇਹ ਜਗਰਾਉਂ ਦੇ ਵਿੱਚ ਵੀ ਜਿਹੜੇ ਨਾਨਕਸਰ ਪਿੰਡ ਹੈ, ਡਾਂਗੀਆਂ ਪਿੰਡ ਹੈ, ਵੇੜਕਾ ਪਿੰਡ ਹੈ, ਰੂਮੀ ਪਿੰਡ ਹੈ, ਇੱਥੇ ਵੀ ਕਿਤੇ ਪੰਜਾਹ, ਕਿਤੇ ਸੌ, ਸਭ ਜਗ੍ਹਾ ਵੋਟਾਂ ਕੱਟੀਆਂ ਗਈਆਂ। ਇਸੇ ਤਰ੍ਹਾਂ ਰਾਜਪੁਰਾ ਦੇ ਵਿੱਚ ਜਿਹੜੇ ਆ ਹਰ ਪਿੰਡ ਦੇ ਵਿੱਚ ਚਾਲੀ ਪਿੰਡਾਂ ਦਾ ਮੈਨੂੰ ਤਕਰੀਬਨ ਵਰਕਰਾਂ ਨੇ ਦੱਸਿਆ, ਜਿੱਥੇ ਕਿਤੇ ਪੱਚੀ ਵੋਟਾਂ, ਕਿਤੇ ਤੀਹ ਵੋਟਾਂ, ਕਿਤੇ ਚਾਲੀ ਵੋਟਾਂ, ਉੱਥੇ ਵੀ ਜਿਹੜੀਆਂ ਇਹ ਵੋਟਾਂ ਕੱਟੀਆਂ ਗਈਆਂ। ਇਹ ਤਾਂ ਸਾਡਾ ਕਮਿਸ਼ਨ ਦੇ ਲੈਵਲ ਤੇ ਜਿਹੜੇ ਬਹੁਤ ਵੱਡੇ ਲੈਪਸ ਨੇ, ਇਹ ਤਾਂ ਉਹ ਗੱਲਾਂ ਹੈ ਕਿ ਜਿਹੜੀ ਸਾਜ਼ਿਸ਼ ਹੈ ਕਿ ਆਹ ਵੋਟਾਂ 'ਚ ਪੈ ਗਈਆਂ ਤੇ ਦੂਜਾ ਜਿੱਤ ਜੇਗਾ, ਜਿੱਤ ਹਾਰ ਦਾ ਫੈਸਲਾ ਸਰਕਾਰ ਕਰਾ ਰਹੀ ਹੈ, ਸਰਕਾਰੀ ਅਮਲਾ ਕਰਾ ਰਿਹਾ, ਚੋਣ ਨਾਲ ਸੰਬੰਧਿਤ ਅਧਿਕਾਰੀ ਕਰਾ ਰਹੇ, ਤੇ ਫਿਰ ਇਲੈਕਸ਼ਨ ਕਾਹਦੀ ਹੋ ਗਈ?